ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹਾਲ ਹੀ ਦੇ ਵਿੱਚ ਇੱਕ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਅਸੀਂ ਗੱਲ ਕਹੀ ਸੀਗੀ ਵੀ ਟੱਟੀ ਨੂੰ ਆਪਾਂ ਟੱਟੀ ਕਿਉਂ ਨਹੀਂ ਕਹਿ ਸਕਦੇ, ਤੇ ਬੜੇ ਲੋਕਾਂ ਨੇ ਕਮੈਂਟ ਕੀਤਾ, ਬੜੇ ਲੋਕਾਂ ਨੇ ਸਾਡੀ ਸਪੋਰਟ ਵੀ ਕੀਤੀ। ਉਹ ਕਹਿੰਦੇ ਵੀ ਵਾਕਈ ਗੱਲ ਸਹੀ ਆ ਵੀ ਅਸੀਂ ਟੱਟੀ ਨੂੰ ਟੱਟੀ ਹੀ ਕਹੀਏ, ਬਟ ਉਹਦੇ ਵਿੱਚ ਕੁਝ ਸਿਆਣੇ ਬੰਦੇ ਵੀ ਟੱਕਰੇ ਤੇ ਉਹਨਾਂ ਬੰਦਿਆਂ ਨੇ ਕਿਹਾ, ਕਹਿੰਦੇ ਵੀ ਨਹੀਂ ਜੀ, ਸਾਨੂੰ ਜਿਹੜੀ ਟੱਟੀ ਹੈ ਉਹ ਵਰਡ ਥੋੜ੍ਹਾ ਜਿਹਾ ਗੰਦਾ ਲੱਗਦਾ, ਡਿਸਰਿਸਪੈਕਟਫੁਲ ਲੱਗਦਾ। ਔਰ ਹੈਰਾਨੀ ਵਾਲੀ ਗੱਲ ਇਹ ਆ, ਉਹ ਜਿੰਨੀ ਆਡੀਅੰਸ ਜਿਹੜੀ ਇਸ ਤਰ੍ਹਾਂ ਦੇ ਕਮੈਂਟ ਕਰ ਰਹੀ ਹੈ ਵੀ ਡਿਸਰਿਸਪੈਕਟਫੁਲ ਲੱਗਦਾ, ਤਾਂ ਮੈਂ ਇਸ ਗੱਲੋਂ ਹੈਰਾਨ ਆ ਵੀ ਉਹਨਾਂ ਸਾਰੇ ਨਾਮਾਂ ਦੇ ਪਿੱਛੇ ਸਿੰਘ ਲੱਗਿਆ ਹੋਇਆ ਸੀਗਾ। ਤੇ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਫਿਰ ਆਪਾਂ ਕਾਹਦੇ ਵਾਸਤੇ ਇੰਨਾ ਰੌਲਾ ਪਾਉਂਦੇ ਆ ਵੀ ਸਾਡੀ ਪੰਜਾਬੀਅਤ ਸਾਡੀ ਪੰਜਾਬੀਅਤ ਸਾਡੇ ਹੱਥੋਂ ਜਾ ਰਹੀ ਆ? ਜਿਹੜਾ ਟੱਟੀ ਵਰਡ ਆ, ਇਹ ਸਾਡੇ ਪੰਜਾਬੀ ਦਾ ਵਰਡ ਆ। ਇੰਗਲਿਸ਼ ਦੇ ਵਿੱਚ ਇਹਨੂੰ ਤੁਸੀਂ ਟੋਇਲਟ ਕਹਿੰਦੇ ਹੋ, ਸ਼ਿਟ ਕਹਿੰਦੇ ਹੋ, ਪੰਜਾਬੀ ਦੇ ਵਿੱਚ ਉਹਨੂੰ ਅਸੀਂ ਟੱਟੀ ਕਹਿੰਦੇ ਹਾਂ। ਤੇ ਟੱਟੀ ਨੂੰ ਤੁਸੀਂ ਸ਼ਿਟ ਕਹਿ ਲਓ, ਟੱਟੀ ਨੂੰ ਤੁਸੀਂ ਪੋਟੀ ਕਹਿ ਲਓ, ਟੱਟੀ ਨੂੰ ਤੁਸੀਂ ਮਤਲਬ ਇਹ ਸਾਰੇ ਜਿੰਨੇ ਅਲੱਗ-ਅਲੱਗ ਵਰਡ ਤੁਸੀਂ ਵਰਤਨੇ ਆ, ਮੇਰਾ ਸਿਰਫ ਇੱਕੋ ਹੀ ਸਵਾਲ ਆ ਵੀ ਜੇ ਆਪਾਂ ਟੱਟੀ ਨੂੰ ਪੋਟੀ ਕਹਿ ਲਾਂਗੇ ਤਾਂ ਕੀ ਉਹ ਸ਼ੱਕਰਪਾਰੇ ਬਣ ਜੂਗੀ? ਦੂਸਰੀ ਗੱਲ, ਮੇਰਾ ਸਵਾਲ ਤੁਹਾਨੂੰ ਇਹ ਆ ਵੀ ਜੇ ਫਰਜ਼ ਕਰ ਲਓ ਕੋਈ ਬੱਚੇ ਨੇ ਟੱਟੀ ਕਹਿਤਾ, ਹੁਣ ਬੜੇ ਛੋਟੇ-ਛੋਟੇ ਸੌਖੇ ਪੰਜਾਬੀ ਦੇ ਸ਼ਬਦ ਨੇ, ਪੱਦ, ਟੱਟੀ, ਲੀਂਡੀ, ਤੇ ਬੰਦੇ ਹੱਸਣ ਲੱਗ ਜਾਂਦੇ। ਉਹ ਕਹਿੰਦੇ ਪਤਾ ਨਹੀਂ ਕਿਹੜਾ ਜੋਕ ਕਰੈਕ ਕਰਤਾ, ਅਸੀਂ ਕੋਈ ਸਟੈਂਡ ਅਪ ਕਾਮੇਡੀਅਨ ਆ ਵੀ ਜਿਹੜੇ ਤੁਹਾਡੇ ਅੱਗੇ ਅਸੀਂ ਜੋਕਸ ਥਰੋ ਕਰ ਰਹੇ ਹਾਂ। ਇੱਕ ਬੰਦੇ ਨੇ ਸਾਡੇ ਉੱਤੇ ਇੱਕ ਵੀਡੀਓ ਬਣਾਈ, ਉਹ ਕਹਿੰਦੇ ਵੀ ਟੱਟੀ ਦੇ ਵਿੱਚ ਝੱਗ ਆਉਣ ਲੱਗ ਗਈ ਵੀ ਕਿਉਂ ਜਵਾਕ ਨੇ ਸਾਬਣ ਖਾ ਲਿਆ ਸੀ। ਬਾਈ ਜੀ, ਤੁਹਾਨੂੰ ਜੇ ਕਿਸੇ ਪ੍ਰੋਬਲਮ ਦਾ ਪਤਾ ਨਾ ਨਾ ਹੋਵੇ ਤਾਂ ਕਿਸੇ ਦੀ ਬਿਮਾਰੀ ਦਾ ਮਜ਼ਾਕ ਨਹੀਂ ਉਡਾਈਦਾ। ਦੂਸਰੀ ਗੱਲ, ਜਦੋਂ ਕਿਸੇ ਇਨਸਾਨ ਦੀ ਜੇਕਰ ਕਦੇ ਵੀ ਟੱਟੀ ਦੇ ਵਿੱਚ ਝੱਗ ਆਉਣ ਲੱਗ ਗਈ, ਜਿਹੜੀ ਲੀਂਡੀ ਬਾਹਰ ਨਿਕਲਦੀ ਹੈ ਨਾ, ਤੇ ਉਹ ਲੀਂਡੀ ਦੇ ਵਿੱਚ ਝੱਗ ਆਉਣ ਲੱਗ ਗਈ, ਤੁਸੀਂ ਯਕੀਨ ਮੰਨਿਓ ਇੱਕ ਕੁਇੰਟਲ ਦਾ ਸਰੀਰ ਹੋਵੇ, ਜਿਹੜੇ ਬੰਦੇ ਦਾ ਇੱਕ ਕੁਇੰਟਲ ਦਾ ਸਰੀਰ ਹੋਵੇ, ਉਹ ਸਰੀਰ ਕਮਜ਼ੋਰ ਪੈਂਦੇ ਹੋਏ ਨੱਬੇ ਦਿਨ ਤੋਂ ਵੱਧ ਨਹੀਂ ਲੈਂਦਾ, ਤਿੰਨ ਮਹੀਨੇ ਤੋਂ ਵੱਧ ਨਹੀਂ ਲੈਂਦਾ। ਇਹ ਨਿਸ਼ਾਨੀ ਆ ਅਲਸਰੇਟਿਵ ਕੋਲਾਈਟਿਸ ਦੀ। ਇਹ ਇੱਕ ਬਹੁਤ ਖਤਰਨਾਕ ਬਿਮਾਰੀ ਆ ਜਿਹਦੇ ਵਿੱਚ ਤੁਹਾਡੇ ਆਂਤੜੀਆਂ ਦੇ ਵਿੱਚ ਅਲਸਰ ਬਣ ਜਾਂਦੇ ਆ, ਜਿਹਦੇ ਕਰਕੇ ਮਿਊਕਸ ਤੁਹਾਡੀ ਪੋਟੀ ਦੇ ਵਿੱਚ ਆਉਣ ਲੱਗ ਜਾਂਦਾ, ਤੁਹਾਡਾ ਲਿਵਰ ਕਮਜ਼ੋਰ ਹੋ ਜਾਂਦਾ, ਤੁਹਾਡੀਆਂ ਆਂਤੜੀਆਂ ਕਮਜ਼ੋਰ ਹੋ ਜਾਂਦੀਆਂ ਨੇ। ਪਰ ਉਹੀ ਬਿਮਾਰੀ ਸਾਡੀ ਇਹ ਆ ਵੀ ਅਸੀਂ ਅਧੂਰੀ ਜਾਣਕਾਰੀ ਨਾਲ ਸਿਰਫ ਆਪਦੇ ਕੁਝ ਵਿਊਜ਼ ਵਾਸਤੇ ਜਾਂ ਆਪਦੇ ਆਪ ਨੂੰ ਮਹਾਨ ਦਿਖਾਉਣ ਵਾਸਤੇ ਅਸੀਂ ਸਾਹਮਣੇ ਵਾਲੇ ਨੂੰ ਡੀਗ੍ਰੇਡ ਕਰ ਰਹੇ ਹਾਂ। ਮੈਨੂੰ ਡੀਗ੍ਰੇਡ ਕਰ ਰਹੇ ਮੈਨੂੰ ਕੋਈ ਫਰਕ ਨਹੀਂ ਪੈਣ ਲੱਗਾ। ਮੇਰੀ ਗੱਲ ਸਮਝੋ, ਮੇਰਾ ਜਿਹੜਾ ਕਿੱਤਾ ਵਾ, ਮੈਂ ਲੋਕਾਂ ਦੀ ਮਦਦ ਕਰ ਰਿਹਾ ਵਾ, ਸਾਡੇ ਪੜਦਾਦਾ ਜੀ ਤੋਂ ਲੈ ਕੇ ਫਿਰ ਦਾਦਾ ਜੀ, ਫਿਰ ਫਾਦਰ ਸਾਹਿਬ, ਹੁਣ ਮੈਂ ਕਰ ਰਿਹਾ ਵਾਂ। ਸਾਡੇ ਸਾਰੇ ਜਿੰਨੇ ਲੋਕਾਂ ਦੀ ਅਸੀਂ ਮਦਦ ਕਰ ਰਹੇ, ਉਹ ਸਾਡੇ ਨਾਲ ਅੱਜ ਵੀ ਜੁੜੇ ਹੋਏ ਨੇ। ਉਹਨਾਂ ਲੋਕਾਂ ਨੇ ਅੱਜ ਵੀ ਕਮੈਂਟ ਦੇ ਵਿੱਚ ਪੋਜ਼ਿਟਿਵਿਟੀ ਦਿਖਾਈ ਆ। ਬਟ ਕੁਝ ਲੋਕ ਇਸ ਚੀਜ਼ ਦਾ ਮਜ਼ਾਕ ਉਡਾ ਰਹੇ ਨੇ, ਉਹ ਕਹਿ ਰਹੇ ਯਾਰ ਕੀ ਬੰਦੇ ਹੋ ਤੁਸੀਂ ਟੱਟੀ ਪਿੱਛੇ ਬਹਿਸ ਕਰੀ ਜਾਂਦੇ ਹੋ। ਪਰ ਸਵਾਲ ਇੱਥੇ ਇਹ ਆ ਵੀ ਵੀਰੇ, ਜੇ ਅਸੀਂ ਆਪਦੇ ਆਪ ਆਪਦਾ ਇੱਕ ਵਰਡ ਨਹੀਂ ਬਚਾ ਸਕਦੇ ਇੱਕ ਸਾਨੂੰ ਆਪਦੀ ਲੈਂਗੁਏਜ ਦੇ ਵਿੱਚ ਸਾਡੇ ਬੰਦੇ ਅੱਜ ਟੋਕ ਰਹੇ ਨੇ ਵੀ ਤੁਸੀਂ ਟੱਟੀ ਕਿਉਂ ਕਹਿੰਦੇ ਹੋ ਜੀ, ਤੁਸੀਂ ਲੀਂਡੀ ਕਿਉਂ ਕਹਿੰਦੇ ਹੋ ਜੀ। ਤੁਹਾਨੂੰ ਪਤਾ ਲੈਟਰੀਨ ਵਰਡ ਕੀ ਆ? ਲੈਟਰੀਨ ਇੱਕ ਫਰੈਂਚ ਵਰਡ ਆ, ਪਰ ਅਸੀਂ ਜੇ ਇੱਥੇ ਆਪਣੇ ਇੰਡੀਆ ਦੇ ਵਿੱਚ ਜੇ ਕਿਤੇ ਆਪਾਂ ਲੈਟਰੀਨ ਦੀ ਵੀ ਗੱਲ ਕਰਦੇ ਹਾਂ ਤਾਂ ਵੀ ਲੋਕ ਦੰਦ ਕੱਢਦੇ ਨੇ। ਇਹਦਾ ਮਤਲਬ ਸਾਨੂੰ ਇਨਫਲੂਐਂਸ ਕੀਤਾ ਜਾ ਰਿਹਾ ਵੀ ਤੁਸੀਂ ਸਾਰੀ ਜ਼ਿੰਦਗੀ ਇਨਸਿਕਿਉਰ ਫੀਲ ਕਰੋ ਜਿਵੇਂ ਤੁਹਾਡੀ ਅਪਬ੍ਰਿੰਗਿੰਗ ਹੋਈ ਆ ਉਹਦੇ ਵਿੱਚ। ਤੇ ਮੈਂ ਤੁਹਾਨੂੰ ਇੱਕੋ ਹੀ ਗੱਲ ਸਮਝਾਉਣਾ ਚਾਹੁੰਦਾ, ਤੁਸੀਂ ਜਿਹੇ ਜਿਹੇ ਹੈਗੇ ਹੋ, ਤੁਹਾਡੇ ਪੇਰੈਂਟਸ ਨੇ ਜਿਹੋ ਜਿਹਾ ਤੁਹਾਨੂੰ ਪਾਲਿਆ, ਤੁਸੀਂ ਉਹੋ ਜਿਹੇ ਓਰੀਜਨਲ ਰਹੋ। ਲੋਕਾਂ ਦੀਆਂ ਰੀਸ ਕਰਦੇ ਕਰਦੇ ਝੱਗਾ ਚੌੜ ਹੋ ਜਾਂਦਾ ਔਰ ਇੱਕ ਲਾਹੌਰ ਟੱਪ ਗਈ ਸੀ ਸਵਾਦ ਲੈਂਦੇ ਲੈਂਦੇ। ਸੋ ਇਸ ਲਈ ਕਦੇ ਵੀ ਆਪਦੀਆਂ ਜੜ੍ਹਾਂ ਨਾ ਭੁੱਲੋ। ਦੂਜੀ ਗੱਲ, ਹੁਣ ਪੇਸ਼ੈਂਟ ਆਪਦਾ ਦੁੱਖ ਕਿਵੇਂ ਸਮਝਾਵੇ? ਤਾਂ ਅਸੀਂ ਇੱਕ ਵੈਦ ਜੀ ਕੋਲੇ ਬੈਠੇ ਸੀਗੇ ਤੇ ਉਹ ਵੈਦ ਜੀ ਦੇ ਅਸੀਂ ਨਾਲ ਹੀ ਬੈਠੇ ਛੋਟੀ ਕੁਰਸੀ ਦੇ ਉੱਤੇ, ਤੇ ਉਹ ਪੇਸ਼ੈਂਟ ਆਇਆ। ਪੇਸ਼ੈਂਟ ਨੇ ਆ ਕੇ ਕਿਹਾ, ਵੈਦ ਜੀ ਦਸਤ ਲੱਗੇ ਹੋਏ ਨੇ। ਤੇ ਵੈਦ ਜੀ ਨੇ ਪੁੱਛਿਆ, ਅੱਛਾ ਜੀ। ਉਹਨੇ ਫਿਰ ਅੱਗੇ ਪੁੱਛਿਆ ਵੀ ਕੀ ਹਾਲਾਤ ਨੇ, ਕੀ ਦਿੱਕਤ ਆ ਰਹੀ ਆ? ਕਹਿੰਦਾ ਹਾਲਾਤ ਇੰਨੇ ਕੁ ਜ਼ਿਆਦਾ ਪਤਲੇ ਨੇ। ਜਿਹੜਾ ਮਰੀਜ਼ ਸੀਗਾ ਉਸ ਮਰੀਜ਼ ਦਾ ਜਵਾਬ ਸੀ, ਬਾਈ ਜੀ ਹਾਲਾਤ ਇੰਨੇ ਕੁ ਜ਼ਿਆਦਾ ਪਤਲੇ ਨੇ ਵੀ ਜੇ ਤੁਸੀਂ ਮੂੰਹ ਦੇ ਵਿੱਚ ਮੇਰੀ ਟੱਟੀ ਪਾ ਕੇ ਕੁਰਲਾ ਕਰ ਲਓ ਨਾ ਤੇ ਦੰਦਾਂ ਦੇ ਵਿੱਚ ਕੁਛ ਨਹੀਂ ਫਸੂਗਾ, ਸਿਰਫ ਪਾਣੀ ਆ ਰਿਹਾ ਤੇ ਮੈਂ ਕਮਜ਼ੋਰ ਪੈਂਦਾ ਜਾ ਰਿਹਾ। ਤੇ ਉਹ ਡਾਕਟਰ ਨੇ ਸਿੰਸੀਅਰਲੀ ਉਸ ਬੰਦੇ ਦੀ ਗੱਲ ਸੁਣੀ ਔਰ ਉਹਨਾਂ ਨੇ ਸਮਝਿਆ ਵੀ ਇਹ ਬੰਦਾ ਕਿੱਡਾ ਕੁ ਪਰੇਸ਼ਾਨ ਆ, ਵੀ ਇਹ ਬੰਦਾ ਮੈਨੂੰ ਇਸ ਤਰ੍ਹਾਂ ਦੇ ਲਫ਼ਜ਼ ਯੂਜ਼ ਕਰਕੇ ਇਹ ਮੈਨੂੰ ਆਪਦੀ ਪ੍ਰੋਬਲਮ ਬਿਆਨ ਕਰ ਰਿਹਾ ਵਾ। ਜਦੋਂ ਜੁਲਾਬ ਲੱਗ ਜਾਂਦੇ ਆ, ਚੰਗਾ ਭਲਾ ਬੰਦਾ ਕਮਜ਼ੋਰ ਹੋ ਜਾਂਦਾ ਵਾ, ਚੰਗਾ ਭਲਾ ਹੱਟਾ ਗੱਟਾ ਭਲਵਾਨ ਬਿਲਕੁਲ ਕਮਜ਼ੋਰ ਹੋਣ ਲੱਗ ਜਾਂਦਾ ਵਾ। ਸੋ ਜਿਹੜੀ ਟੱਟੀ ਆ, ਇਹਨੂੰ ਟੱਟੀ ਹੀ ਰਹਿਣ ਦਿਓ, ਇਹਨੂੰ ਰਸਮਲਾਈ ਨਾ ਬਣਾਓ, ਇਹਦੇ ਉੱਤੇ ਸ਼ੂਗਰ ਕੋਟਿੰਗ ਨਾ ਕਰੋ। ਬੀ ਜੈਨੂਅਨ, ਤੁਸੀਂ ਜਿਹੇ ਜਿਹੇ ਹੈਗੇ ਹੋ। ਆਪਾਂ ਮਾਣ ਕਰੀਏ ਵੀ ਸਾਡੇ ਤਾਂ ਹੀ ਉੱਥੇ ਲੀਂਡੀ ਕਹਿੰਦੇ ਆ, ਸਿੱਧੀ ਸਪਸ਼ਟ ਗੱਲ ਆ ਜੀ, ਸਾਡੇ ਉੱਥੇ ਲੀਂਡੀਆਂ ਕਹਿੰਦੇ ਆ। ਬੜੇ ਲੋਕ ਨੇ ਸਵੇਰੇ ਉੱਠਦੇ ਆ, ਬਾਥਰੂਮ ਜਾਂਦੇ ਆ, ਮੀਂਗਣਾ ਵਰਗੀ ਪੋਟੀ ਆਉਂਦੀ ਆ, ਜਿਵੇਂ ਚੂਹੇ ਨੇ ਮੀਂਗਣਾ ਕੀਤੀਆਂ ਹੁੰਦੀਆਂ ਨੇ। ਤੇ ਉਹ ਕਿੱਡੀ ਖਤਰਨਾਕ ਬਿਮਾਰੀ ਆ, ਉਹ ਕਬਜ਼ ਦੀ ਸਭ ਤੋਂ ਵੱਡੀ ਨਿਸ਼ਾਨੀ ਆ ਵੀ ਤੁਹਾਡਾ ਪੇਟ ਹੀ ਨਹੀਂ ਸਾਫ਼ ਹੋ ਰਿਹਾ। ਪੇਟ ਨਹੀਂ ਸਾਫ਼ ਹੋਊਗਾ, ਤੁਸੀਂ ਕਿਹੜਾ ਕੰਮ ਕਰ ਲਓਗੇ? ਔਰ ਦੂਸਰੇ ਪਾਸੇ ਸਾਡੇ ਇੱਕ ਹੋਰ ਮਿੱਤਰ ਪਿਆਰੇ ਨੇ ਜਿਹੜੇ ਸਾਡੇ ਹੀ ਸਮਾਜ ਦੇ ਵਿੱਚ ਵਿਚਰਦੇ ਨੇ, ਉਹ ਕਹਿੰਦੇ ਬਿਨਾਂ ਕੂਲ ਲਿਪ ਲਾਏ ਸਾਨੂੰ ਟੱਟੀ ਨਹੀਂ ਆਉਂਦੀ। ਸਾਡੇ ਘਰਾਂ ਦੇ ਵਿੱਚ ਮਰਿਆਦਾ, ਰਿਸਪੈਕਟ ਸਦਾ ਰਹੀ ਆ। ਔਰ ਦੂਸਰੀ ਗੱਲ, ਜਦੋਂ ਤੁਹਾਨੂੰ ਬਿਮਾਰੀ ਆਵੇ ਤੁਸੀਂ ਆਪਦੇ ਘਰਦਿਆਂ ਨੂੰ ਦੱਸੋ। ਤੇ ਮੈਂ ਇਹੀ ਤੁਹਾਨੂੰ ਇੱਕ ਹੋਰ ਵੀਡੀਓ ਦੇ ਵਿੱਚ ਬੇਨਤੀ ਕੀਤੀ ਵੀ ਜਦੋਂ ਕਿਤੇ ਬੱਚੇ ਨੂੰ ਬਿਮਾਰੀ ਆਵੇ, ਮੈਂ ਆਪਦੀ ਮਦਰ ਨੂੰ ਪੁੱਛ ਸਕਦਾ ਵੀ ਤੁਹਾਨੂੰ ਪੀਰੀਅਡਸ ਆਉਂਦੇ ਆ ਕਿ ਨਹੀਂ ਆਉਂਦੇ ਆ। ਤੇ ਅੱਗੇ ਸਵਾਲ ਆਇਆ ਵੀ ਤੁਸੀਂ ਆਪਦੇ ਮਾਤਾ ਪਿਤਾ ਨੂੰ ਪੁੱਛ ਸਕਦੇ ਵੀ ਹੱਥ ਰਸੀ ਕਰਨੀ ਚਾਹੀਦੀ ਹੈ ਕਿ ਨਹੀਂ। ਤੇ ਜਵਾਕ ਹੋਰ ਪੁੱਛੇ ਕਿਹਨੂੰ?
ਮਦਰ ਫਾਦਰ ਨੇ ਜ਼ਿੰਦਗੀ ਜਿਉਈ ਆ, ਮਦਰ ਫਾਦਰ ਨੇ ਆਪਦੀ ਜ਼ਿੰਦਗੀ ਬਤੀਤ ਕੀਤੀ ਆ, ਸਾਨੂੰ ਵੱਡਾ ਕੀਤਾ। ਸਭ ਤੋਂ ਸਹੀ ਗਾਈਡ ਸਾਨੂੰ ਸਾਡੇ ਮਾਂ-ਬਾਪ ਕਰਨਗੇ। ਮੇਰੀ ਗੱਲ ਨੋਟ ਕਰ ਲਿਓ, ਇਹ ਸਾਰੀ ਜ਼ਿੰਦਗੀ ਵਾਸਤੇ ਤੁਹਾਨੂੰ ਸਭ ਤੋਂ ਸਹੀ ਗਾਈਡ ਤੁਹਾਡੇ ਮਾਂ-ਬਾਪ ਕਰਨਗੇ। ਔਰ ਜਿੰਨੇ ਜਵਾਕ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਕਿਸੇ ਚੰਗੇ ਘਰ ਦਾ ਮੁੰਡਾ, ਉਹ ਮੁੰਡਾ ਅੱਜ ਨਸ਼ਿਆਂ 'ਚ ਲੱਗਿਆ ਪਿਆ, ਚਿੱਟੇ 'ਤੇ ਲੱਗਿਆ ਪਿਆ। ਉਹ ਜਵਾਕ ਨੂੰ ਅਸੀਂ ਪੁੱਛਦੇ ਵੀ ਵੀਰੇ ਕੀ ਹੋਇਆ, ਤਾਂ ਉਹ ਕਹਿੰਦਾ ਬਈ ਸ਼ਰੀਕਿਆਂ ਨੇ ਮਰਾਤਾ। ਘਰੇ ਅਸੀਂ ਆਪਦੀਆਂ ਗੱਲਾਂ ਦਾ ਪਰਦਾ ਰੱਖਦੇ ਰਹੇ, ਬਾਹਰ ਅਸੀਂ ਲੋਕਾਂ ਦੇ ਸਾਰੇ ਖਾਤੇ ਭਰਦੇ ਰਹੇ, ਲੋਕਾਂ ਦੀ ਮਦਦ ਕਰਦੇ ਰਹੇ, ਤੇ ਅੱਜ ਦੀ ਡੇਟ ਇਹ ਆ ਵੀ ਸਭ ਕੁਝ ਵਿਕ ਗਿਆ, ਤੇ ਕੌਣ ਉਹਨਾਂ ਬੰਦਿਆਂ ਦੇ ਨਾਲ ਖੜਾ ਜੀ? ਸਗੋਂ ਹੱਥ ਦੇ ਉੱਤੇ ਹੱਥ ਤਾੜੀ ਮਾਰ ਕੇ ਉਹਦਾ ਮਜ਼ਾਕ ਉਡਾਉਂਦੇ ਆ ਵੀ ਵੱਡੇ ਧਨਾਟ ਬਣੀ ਫਿਰਦੇ ਸੀਗੇ। ਸੋ ਇਸ ਲਈ ਤੁਸੀਂ ਆਪਦਾ ਕਰੈਕਟਰ, ਤੁਸੀਂ ਆਪਦਾ ਰੋਲ ਮਾਡਲ, ਤੁਸੀਂ ਆਪਦੇ ਵਿਚਾਰ ਆਪਦੇ ਘਰੋਂ ਸਿੱਖੋ ਔਰ ਆਪਦੇ ਪੇਰੈਂਟਸ ਦੇ ਵਿੱਚ ਕੌਨਫੀਡੈਂਸ ਬਣਾਓ ਵੀ ਬਾਪੂ ਜੀ ਚਾਹੇ ਜੋ ਮਰਜ਼ੀ ਹੋ ਜੇ, ਵੀ ਮਾਤਾ ਜੀ ਚਾਹੇ ਜੋ ਮਰਜ਼ੀ ਹੋ ਜੇ, ਮੈਂ ਜ਼ਿੰਦਗੀ ਦੇ ਵਿੱਚ ਕਿਤੇ ਮਿਸਗਾਈਡ ਹੋ ਵੀ ਰਿਹਾ ਹੋਊਗਾ ਤਾਂ ਵੀ ਆ ਕੇ ਮੈਂ ਤੁਹਾਨੂੰ ਸਵਾਲ ਪੁੱਛੂੰਗਾ ਤੇ ਤੁਸੀਂ ਗੁੱਸਾ ਨਾ ਕਰਿਓ, ਮੈਨੂੰ ਪਲੀਜ਼ ਸਵਾਲ ਦਾ ਜਵਾਬ ਦਿਓ, ਕਿਉਂਕਿ ਮੈਨੂੰ ਡਰ ਲੱਗਦਾ ਵੀ ਬਾਹਰ ਜਿਹੜਾ ਸਮਾਜ ਆ ਇਹ ਕੀ ਤੁਹਾਨੂੰ ਗਾਈਡ ਕਰ ਦਵੇ। ਇਸ ਸਮਾਜ ਦੇ ਵਿੱਚ ਹੀ ਨੇ ਨਾ ਉਹ ਬੰਦੇ ਜਿਹੜੇ ਕਹਿੰਦੇ ਕਦੇ ਕਦੇ ਫੀਮ ਖਾ ਲੈਣੀ ਚਾਹੀਦੀ ਤੇ ਮੁੱਛ ਨੂੰ ਮਰੋੜਾ ਆ ਜਾਂਦਾ। ਤੇ ਉਹਨਾਂ ਨੂੰ ਪੁੱਛੋ ਕਿ ਆਪਾਂ ਇੱਕ ਸਵਾਲ ਉਹਨਾਂ ਨੂੰ ਮਾੜਾ ਜਿਹਾ ਪੁੱਛੀਏ ਵੀ ਜਿੱਦੇ ਆਪਦੀ ਬੇਟੀ ਵਿਆਹੀ ਸੀ ਤੇ ਆਪਦੇ ਜਿਹੜਾ ਜਵਾਈ ਲੱਭਿਆ ਉਹਨੂੰ ਪੁੱਛਿਆ ਸੀ ਵੀ ਕਾਕਾ ਕਿਲੋ ਫੀਮ ਖਾ ਲੈਣਾ, ਚਾਰ ਸਟਾਂਗਾ ਖਾ ਲੈਣਾ? ਤੇ ਉਦੋਂ ਤਾਂ ਅਸੀਂ ਜਵਾਕ ਲੱਭਦੇ ਆ ਵੀ ਪਾਣੀ ਵੀ ਪੁਣ ਪੁਣ ਪੀਵੇ। ਇੱਥੋਂ ਸਾਨੂੰ ਸਮਝ ਆ ਜਾਣਾ ਚਾਹੀਦਾ ਵੀ ਜਿਹੜੇ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਆ ਇਹ ਦੋਗਲੇ ਬੰਦੇ ਨੇ, ਤੇ ਇਸ ਤਰ੍ਹਾਂ ਦੇ ਦੋਗਲੇ ਬੰਦਿਆਂ ਤੋਂ ਅਸੀਂ ਬਚ ਕੇ ਰਹੀਏ, ਆਪਦੇ ਪੇਰੈਂਟਸ ਦੇ ਨਾਲ ਪਿਆਰ ਵਧਾਈਏ। ਬਾਕੀ ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਆਪਦੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਤੁਹਾਡੇ ਜੋ ਵੀ ਵਿਚਾਰ ਨੇ ਤੁਸੀਂ ਸਾਨੂੰ ਕਮੈਂਟਾਂ ਵਿੱਚ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਅਸੀਂ ਅੱਜ ਟੱਟੀ ਨੂੰ ਟੱਟੀ ਕਹਿਣ ਦੇ ਵਿੱਚ ਸੰਗੀ ਜਾਂਦੇ ਹਾਂ ਤੇ ਕੱਲ ਨੂੰ ਅਸੀਂ ਬਾਪੂ ਜੀ ਨੂੰ ਬਾਪੂ ਜੀ ਕਹਿਣ ਤੋਂ ਸੰਗਣ ਲੱਗ ਜਾਂਗੇ, ਤੇ ਅਸੀਂ ਫਿਰ ਕਿਹੜੀਆਂ ਗੱਲਾਂ ਕਰਦੇ ਹਾਂ ਵੀ ਸਾਡੀਆਂ ਜੜ੍ਹਾਂ, ਸਾਡਾ ਪੰਜਾਬ, ਯੇ ਵੋ, ਇਹ ਸਭ ਫੋਕੀਆਂ ਗੱਲਾਂ ਨੇ। ਫਿਰ ਇੱਥੇ ਸਾਡਾ ਡਬਲ ਸਟੈਂਡਰਡ ਨਜ਼ਰ ਆਉਂਦਾ। ਜੇ ਅਸੀਂ ਪੱਕੇ ਆ ਤਾਂ ਅਸੀਂ ਆਪਦੀਆਂ ਜੜ੍ਹਾਂ ਨੂੰ ਸੰਭਾਲ ਕੇ ਰੱਖੀਏ। ਜੇ ਅਸੀਂ ਘਰੇ ਦੇ ਵਿੱਚ ਕਹਿੰਦੇ ਆ ਵੀ ਹਾਂਜੀ ਮੈਨੂੰ ਤਾਂ ਜੀ ਸਵੇਰ ਦੀ ਟੱਟੀ ਨਹੀਂ ਆਈ, ਜੇ ਮੈਨੂੰ ਚਾਰ ਦਿਨ ਹੋ ਗਏ ਟੱਟੀ ਨਹੀਂ ਆਈ, ਜੇਕਰ ਕਿਸੇ ਬੰਦੇ ਨੂੰ ਇਸ ਤਰ੍ਹਾਂ ਦੀ ਦਿੱਕਤ ਆਵੇ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦਾ। ਪਰ ਮੇਰੀ ਬੇਨਤੀ ਆ, ਕਦੇ ਵੀ ਤੁਹਾਨੂੰ ਇੱਕ ਦਿਨ ਵੀ ਪੇਟ ਖੁੱਲ੍ਹ ਕੇ ਸਾਫ਼ ਨਾ ਹੋਵੇ, ਟੱਟੀ ਤੁਹਾਡੀ ਪ੍ਰੋਪਰ ਬਣ ਕੇ ਨਾ ਆਵੇ, ਟੱਟੀ ਪ੍ਰੋਪਰ ਕੰਬਾਈਨ ਹੋ ਕੇ ਨਾ ਆਵੇ, ਟੱਟੀ ਦੇ ਵਿੱਚ ਝੱਗ ਆਉਣ ਲੱਗ ਜੇ, ਰੋਟੀ ਖਾਧੀ ਪੇਟ ਦੇ ਵਿੱਚ ਵੱਟ ਪਏ ਤੇ ਨਾਲ ਦੀ ਨਾਲ ਲੈਟਰਿਨ ਜਾਂ ਟੱਟੀ ਜਾਣਾ ਪੈ ਜੇ, ਤਾਂ ਉਸੇ ਵਕਤ ਯਾਦ ਰੱਖਿਓ ਇਹ ਸੰਕੇਤ ਆ ਵੀ ਤੁਹਾਡਾ ਪੇਟ ਖਰਾਬ ਹੋ ਰਿਹਾ, ਤੁਹਾਡਾ ਲਿਵਰ ਖਰਾਬ ਹੋ ਰਿਹਾ। ਐਸੇ ਦੇ ਵਿੱਚ ਸਹੀ ਸਮਝੋ, ਸਾਡੇ ਨਾਲ ਜੁੜ ਸਕਦੇ ਹੋ, ਪਰ ਮੇਰੀ ਵਿਚਾਰ ਦੇ ਨਾਲ ਤੁਸੀਂ ਕੀ ਵਿਚਾਰ ਰੱਖਦੇ ਹੋ ਕਮੈਂਟਾਂ ਵਿੱਚ ਜ਼ਰੂਰ ਬਿਆਨ ਕਰਿਓ। ਕੀ ਸਾਨੂੰ ਇਸ ਤਰ੍ਹਾਂ ਦੀਆਂ ਵੀਡੀਓਜ਼ ਹੋਰ ਲੈ ਕੇ ਆਉਣੀਆਂ ਚਾਹੀਦੀਆਂ ਨੇ, ਇਹ ਵੀ ਤੁਸੀਂ ਜ਼ਰੂਰ ਦੱਸਿਓ। ਕਿ ਸਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਨਹੀਂ ਕਰਨੀਆਂ ਚਾਹੀਦੀਆਂ, ਮੈਂ ਇਹ ਵੀ ਤੁਹਾਡੇ ਤੋਂ ਕਮੈਂਟਾਂ ਦੇ ਰਾਹੀਂ ਜਾਣਨਾ ਚਾਹੁੰਦਾ।